ਸਾਥੀਓ, ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਤਹਿਸੀਲ ਕਮੇਟੀ ਸਰਦੂਲਗੜ੍ਹ ਦੀ ਮੀਟਿੰਗ ਹੋਈ ਹੈ। ਇੱਥੇ ਅੱਜ ਸਾਡੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਸੂਬਾ ਦੇ ਜਨਰਲ ਸਕੱਤਰ ਧਰਮਿੰਦਰ ਸਿੰਘ ਮੁਕੇਰੀਆ ਪਹੁੰਚੇ ਨੇ। ਅੱਜ ਦੀ ਇਹ ਮੀਟਿੰਗ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਜਿਹੜੀ ਚੌਵੀ ਮਈ ਦੀ ਰੈਲੀ ਹੈ, ਨਸ਼ੇ ਤੇ ਬੇਰੁਜ਼ਗਾਰੀ ਵਿਰੁੱਧ ਜਿਹੜਾ ਸਾਡਾ ਯੁੱਧ ਹੈ, ਸਰਕਾਰ ਦਾ ਯੁੱਧ ਉਹ ਇੱਕ ਨਕਲੀ ਯੁੱਧ ਹੈ, ਜਿਹੜਾ ਕਹਿੰਦੇ ਨੇ ਵੀ ਨਸ਼ੇ ਵਿਰੁੱਧ ਯੁੱਧ। ਸਾਡਾ ਜਿਹੜਾ ਅਸਲੀ ਯੁੱਧ ਹੈ ਉਹ ਨੌਜਵਾਨਾਂ ਲਈ ਹੈ, ਉਹ ਬੇਰੁਜ਼ਗਾਰੀ ਦੇ ਖਿਲਾਫ ਹੈ ਤੇ ਸਰਕਾਰ ਦੇ ਖਿਲਾਫ ਹੈ, ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਸਾਡਾ ਜਿਹੜਾ ਹਰਾ ਪੈਨ ਹੈ ਉਹ ਨੌਜਵਾਨਾਂ ਦੇ ਦੇ ਲਈ ਚੱਲੂਗਾ, ਪਰ ਉਹ ਨੌਜਵਾਨਾਂ ਦੇ ਖਿਲਾਫ ਚੱਲ ਰਿਹਾ ਹੈ। ਅੱਜ ਇੱਥੇ ਮੀਟਿੰਗ ਹੋਈ ਹੈ। ਸਾਰੇ ਸਾਥੀ ਵੱਧ ਤੋਂ ਵੱਧ ਮਿਹਨਤ ਕਰਕੇ ਸਰਦੂਲਗੜ੍ਹ ਤੇ ਇਸ ਇਲਾਕੇ ਦੇ ਵਿੱਚੋਂ ਜਿਹੜੇ ਬੇਰੁਜ਼ਗਾਰ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਦੀ ਆਵਾਜ਼ ਬਣਦੇ ਹੋਏ ਚੌਵੀ ਮਈ ਨੂੰ ਜਲੰਧਰ ਵਿਖੇ ਪਹੁੰਚਣਗੇ।
ਜੋ ਮੀਟਿੰਗ ਹੋਈ ਹੈ ਅੱਜ ਸਰਦੂਲਗੜ੍ਹ ਸ਼ਹਿਰ ਦੀ, ਜੋ ਚੌਵੀ ਮਈ ਨੂੰ ਰੈਲੀ ਦੇ ਸੰਬੰਧ 'ਚ ਮੀਟਿੰਗ ਹੋਈ ਹੈ, ਉਹਦੇ ਵਿੱਚ ਸਾਰੇ ਸਾਥੀਆਂ ਨੇ ਮਿਲ ਕੇ ਫੈਸਲਾ ਕੀਤਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਸਾਡੀਆਂ ਬ੍ਰਾਂਚਾਂ ਨੇ, ਉਹਨਾਂ ਸਾਰੀਆਂ ਬ੍ਰਾਂਚਾਂ ਦੇ ਵਿੱਚ ਮੈਂਬਰਸ਼ਿਪ ਕਰਾਂਗੇ ਤੇ ਇਹ ਸੁਨੇਹਾ ਜੋ ਚੌਵੀ ਮਈ ਦਾ ਹੈ, ਉਹ ਸਾਰੇ ਪਿੰਡ ਵਿੱਚ ਲਿਜਾ ਕੇ ਨੌਜਵਾਨਾਂ ਦੀ ਲਾਮਬੰਦੀ ਕਰਾਂਗੇ ਤੇ ਚੌਵੀ ਮਈ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਜਲੰਧਰ ਇਸ ਰੈਲੀ ਦੇ ਵਿੱਚ ਸ਼ਾਮਲ ਹੋਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ ਸਰਦੂਲਗੜ੍ਹ ਦੇ ਵਿੱਚ ਨੌਜਵਾਨ ਸਭਾ ਦੀ ਇਸ ਕਮੇਟੀ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਤਿਆਰੀ ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ। ਸਾਰੀ ਕਮੇਟੀ ਨੇ ਇਹ ਐਲਾਨ ਕੀਤਾ ਹੈ ਕਿ ਸਰਦੂਲਗੜ੍ਹ ਦੇ ਪਿੰਡ-ਪਿੰਡ ਜਾ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਮੈਂਬਰਸ਼ਿਪ ਮੁਹਿੰਮ ਤੇਜ਼ੀ ਦੇ ਨਾਲ ਕੀਤੀ ਜਾਊਗੀ ਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਚੌਵੀ ਮਈ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਤੇ ਜਿਹੜੀ ਇੱਕ ਇਤਿਹਾਸਕ ਰੈਲੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਕੀਤੀ ਜਾ ਰਹੀ ਹੈ, ਉਹਦੇ 'ਚ ਇੱਕ ਵੱਡਾ ਜੱਥਾ ਸਰਦੂਲਗੜ੍ਹ ਦੇ ਇਸ ਇਲਾਕੇ 'ਚ ਇਹਨਾਂ ਪਿੰਡਾਂ ਦੇ ਵਿੱਚੋਂ ਲੈ ਕੇ ਜਲੰਧਰ ਪਹੁੰਚਣਗੇ, ਜਿੱਥੇ ਇੱਕ ਕਨਵੈਨਸ਼ਨ ਵੀ ਕੀਤੀ ਜਾਊਗੀ ਤੇ ਇੱਕ ਵਿਸ਼ਾਲ ਰੈਲੀ ਉਹ ਬੇਰੁਜ਼ਗਾਰੀ ਨੂੰ ਲੈ ਕੇ, ਉਹਦੇ ਤੋਂ ਇਲਾਵਾ ਨਸ਼ੇ ਦੇ ਖਾਤਮੇ ਨੂੰ ਲੈ ਕੇ, ਤੇ ਜੇ ਸਰਕਾਰ ਬੇਰੁਜ਼ਗਾਰੀ ਦਾ ਪ੍ਰਬੰਧ ਨਹੀਂ ਕਰਦੀ, ਸਾਰੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦਿੰਦੀ ਤੇ ਬੇਰੁਜ਼ਗਾਰੀ ਭੱਤਾ ਦੇਵੇ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਕਰੇਗੀ। ਮੈਂ ਜਿੱਥੇ ਸਰਦੂਲਗੜ੍ਹ ਦੇ ਵਿੱਚ ਇਹਨਾਂ ਨੌਜਵਾਨਾਂ ਦੀ ਨਾਲ ਖੜੇ ਹੋ ਕੇ ਤੁਹਾਨੂੰ ਇਹ ਸੁਨੇਹਾ ਦੇ ਰਿਹਾ, ਉੱਥੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਸੱਦਾ ਵੀ ਦੇ ਰਿਹਾ ਵੀ ਆਓ ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ, ਭਗਤ ਸਿੰਘ ਦੇ ਵਾਰਸ, ਊਧਮ ਸਿੰਘ ਦੇ ਵਾਰਸ ਇਕੱਠੇ ਹੋਈਏ, ਜਥੇਬੰਦ ਹੋਈਏ ਤੇ ਸੜਕਾਂ ਦੇ ਵਿੱਚ ਲਗਾਤਾਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਝੰਡੇ ਫੜ ਕੇ ਸਰਕਾਰਾਂ ਨੂੰ ਸਵਾਲ ਕਰੀਏ, ਉਹਨਾਂ ਤੋਂ ਮੰਗ ਕਰੀਏ ਵੀ ਰੁਜ਼ਗਾਰ ਦੇ ਸਰਕਾਰ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰੇ ਸਰਕਾਰ, ਤੇ ਨਹੀਂ ਤਾਂ ਨੌਜਵਾਨ ਇਹ ਸੜਕਾਂ ਦੇ ਉੱਪਰ ਕਾਫਲੇ ਬਣਾ ਕੇ ਲਗਾਤਾਰ ਸਰਕਾਰ ਦੇ ਵਿਰੁੱਧ ਸੰਘਰਸ਼ ਕਰਨਗੇ। ਤੇ ਨੌਜਵਾਨਾਂ ਨੂੰ ਵੀ ਬਾ ਖਾਸ ਕਰਕੇ ਅਪੀਲ ਕਰਦੇ ਹਾਂ, ਅਸੀਂ ਬੇਨਤੀ ਕਰਦੇ ਹਾਂ, ਸੁਨੇਹਾ ਦਿੰਦੇ ਹਾਂ ਵੀ ਆਓ ਇਕੱਠੇ ਹੋਈਏ, ਘਰਾਂ ਦੇ ਵਿੱਚ ਨਸ਼ੇ ਦੇ ਨਾਲ ਮਰਨ ਦੀ ਬਜਾਏ, ਘਰਾਂ ਦੇ ਵਿੱਚ ਹੱਥਾਂ ਦੇ ਵਿੱਚ ਡਿਗਰੀਆਂ ਹੱਥਾਂ ਦੇ ਵਿੱਚ ਡਿਗਰੀਆਂ ਫੜ ਕੇ ਘਰਾਂ 'ਚ ਬੈਠਣ ਦੀ ਬਜਾਏ, ਮਾਯੂਸ ਹੋਣ ਦੀ ਬਜਾਏ ਸੰਘਰਸ਼ਾਂ ਦਾ ਰਾਹ ਅਪਣਾਈਏ। ਸਰਦੂਲਗੜ੍ਹ ਦੇ ਵਿੱਚ ਵੀ ਅੱਜ ਇੱਕ ਚੰਗੀ ਮੀਟਿੰਗ ਹੋਈ ਹੈ। ਇਸ ਮੀਟਿੰਗ ਤੋਂ ਅਸੀਂ ਆਸ ਰੱਖਦੇ ਹਾਂ ਵੀ ਸਰਦੂਲਕੋਟ ਤੋਂ ਵੱਡਾ ਜੱਥਾ ਜਿਹੜਾ ਹੈ ਦੇਸ਼ ਭਗਤ ਯਾਦਗਾਰ ਹਾਲ ਪਹੁੰਚੂਗਾ ਤੇ ਇਹਨਾਂ ਦੇ ਨਾਲ ਹੀ ਪੂਰੇ ਪੰਜਾਬ ਭਰ ਦੇ ਅਲੱਗ-ਅਲੱਗ ਖੇਤਰਾਂ ਤੋਂ ਨੌਜਵਾਨਾਂ ਦੇ ਕਾਫਲੇ ਚੌਵੀ ਮਈ ਦਿਨ ਸ਼ਨੀਵਾਰ ਠੀਕ ਗਿਆਰਾਂ ਵਜੇ ਦੇਸ਼ ਭਗਤ ਯਾਦਗਾਰ ਹਾਲ ਪਹੁੰਚਣਗੇ ਤੇ ਇਤਿਹਾਸ ਕਾਇਮ ਕਰਨਗੇ ਵੀ ਇਹ ਪੰਜਾਬ ਦੇ ਕਰਤਾਰ ਸਿੰਘ ਸਰਾਭੇ, ਭਗਤ ਸਿੰਘ ਦੇ ਵਾਰਸ ਨੌਜਵਾਨ ਸੰਘਰਸ਼ਾਂ ਦਾ ਰਾਹ ਜਿਹੜਾ ਅਪਣਾ ਰਹੇ ਆ। ਧੰਨਵਾਦ ਜੀ।